ਜਲੰਧਰ ਜਿਮਨੀ ਚੋਣ ਦੇ ਵਿੱਚ Aam Aadmi Party ਨੂੰ ਇੱਕ ਹੋਰ ਝਟਕਾ ਲੱਗਿਆ ਹੈ। ਦਰਅਸਲ Aam Aadmi Party, ਜਿਸ ਦਾ ਕਿ ਵਿਰੋਧ ਕਰਨ ਦੀ ਪਹਿਲਾਂ ਜਿਮਨੀ ਚੋਣ ਦੇ ਵਿੱਚ ਵਿਰੋਧ ਕਰਨ ਦੀ ਗੱਲ ਪਟਵਾਰ ਯੂਨੀਅਨ ਕਰਦੀ ਨਜ਼ਰ ਆਈ ਸੀ, ਉੱਥੇ ਹੀ ਹੁਣ ਕਿਸਾਨਾਂ ਦੇ ਵੱਲੋਂ ਵੀ ਵੱਡਾ ਐਲਾਨ ਕਰਦੇ ਹੋਏ ਜਲੰਧਰ ਜਿਮਨੀ ਚੋਣ ਦੇ ਵਿੱਚ ਪੰਜਾਬ ਸਰਕਾਰ ਦਾ ਵਿਰੋਧ ਕਰਨ ਦੀ ਗੱਲ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਕ ਵੱਡੀ ਟੈਨਸ਼ਨ Bhagwant Maan ਦੀ ਸਰਕਾਰ ਦੇ ਲਈ ਹੈ, ਕਿਉਂਕਿ Bhagwant Maan ਸਾਹਿਬ ਖੁਦ ਇਸ ਮਾਮਲੇ ਦੇ ਵਿੱਚ ਜਿਮਨੀ ਚੋਣ ਦੇ ਲਈ ਜਲੰਧਰ ਦੇ ਵਿੱਚ ਆ ਕੇ ਕੋਠੀ ਲੈ ਕੇ ਵਸ ਗਏ ਨੇ, ਜਿੱਥੇ ਕਿ ਉਹ ਕਮਾਨ ਸਾਂਭਦੇ ਹੋਏ ਨਜ਼ਰ ਆਉਣਗੇ। ਲੇਕਿਨ ਚੋਣ ਅਖਾੜਾ ਭਖਣ ਤੋਂ ਪਹਿਲਾਂ ਹੀ Aam Aadmi Party ਦੀ ਸਰਕਾਰ ਨੂੰ ਇੱਕ ਵੱਡਾ ਝਟਕਾ, ਜਿੱਥੇ ਪਹਿਲਾਂ ਪਟਵਾਰ ਯੂਨੀਅਨ ਦੇ ਵੱਲੋਂ ਦਿੱਤਾ ਗਿਆ ਸੀ ਇਹ ਐਲਾਨ ਕਰਦੇ ਹੋਏ ਕਿ ਜਿਮਨੀ ਚੋਣ ਦੇ ਵਿੱਚ ਉਹ ਸਰਕਾਰ ਦਾ ਵਿਰੋਧ ਕਰਨਗੇ, ਹੁਣ ਗੰਨਾ ਉਤਪਾਦਕਾਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਉਹ ਜੇਕਰ ਉਹਨਾਂ ਦੇ ਗੰਨੇ ਦੀ ਪੈਸੇ ਦੀ ਅਦਾਇਗੀ ਜਲਦੀ ਨਾ ਹੋਈ ਤਾਂ ਜਿਮਨੀ ਚੋਣ ਦੇ ਵਿੱਚ ਉਹ ਕਾਲੀਆਂ ਝੰਡੀਆਂ ਦਿਖਾਉਂਦੇ ਹੋਏ ਪੰਜਾਬ ਸਰਕਾਰ ਦਾ ਵਿਰੋਧ ਕਰਨਗੇ। ਦਰਅਸਲ ਸੂਬੇ ਦੀ ਆਪ ਸਰਕਾਰ ਗੰਨਾ ਉਤਪਾਦਕਾਂ ਨੂੰ ਮਿੱਥੇ ਸਮੇਂ 'ਚ ਉਹਨਾਂ ਦੀ ਗੰਨੇ ਦੀ ਅਦਾਇਗੀ ਕਰਨ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ। ਗੰਨੇ ਦਾ ਸੀਜ਼ਨ ਖਤਮ ਹੋਏ ਨੂੰ ਵੀ ਤਕਰੀਬਨ ਤਕਰੀਬਨ ਤਿੰਨ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਸੂਬਾ ਸਰਕਾਰ ਵੱਲੋਂ ਅਜੇ ਤੱਕ ਕਿਸਾਨਾਂ ਨੂੰ ਗੰਨੇ ਦੀ ਅਦਾਇਗੀ ਨਹੀਂ ਕੀਤੀ ਗਈ। ਗੰਨਾ ਉਤਪਾਦਕਾਂ 'ਚ ਰਾਜ ਦੀਆਂ ਸਹਿਕਾਰੀ ਖੰਡ ਮਿੱਲਾਂ ਵੱਲ ਸਤਾਨਵੇਂ ਕਰੋੜ ਰੁਪਏ ਦਾ ਬਕਾਇਆ ਅੱਜ ਵੀ ਖੜ੍ਹਾ ਹੈ। ਹਾਲਾਂਕਿ ਸਰਕਾਰ ਵੱਲੋਂ ਕਿਸਾਨਾਂ ਨੂੰ ਦੋ ਸੌ ਸੰਤਾਲੀ ਕਰੋੜ ਰੁਪਏ ਦੇ ਬਕਾਏ ਵਿੱਚੋਂ ਇੱਕ ਸੌ ਪੰਜਾਹ ਕਰੋੜ ਦੇ ਲਗਭਗ ਅਦਾਇਗੀ ਕਰ ਵੀ ਦਿੱਤੀ ਗਈ ਹੈ, ਪਰ ਸਤਾਨਵੇਂ ਕਰੋੜ ਰੁਪਏ ਦੀ ਅਦਾਇਗੀ ਅੱਜ ਵੀ ਕਿਸਾਨਾਂ ਦੇ ਵੱਲੋਂ ਉਡੀਕੀ ਜਾ ਰਹੀ ਹੈ। ਦੱਸਣਯੋਗ ਹੈ ਕਿ ਨਿਯਮਾਂ ਨਿਯਮਾਂ ਦੇ ਮੁਤਾਬਕ ਕਿਸਾਨਾਂ ਨੂੰ ਚੌਦਾਂ ਦਿਨਾਂ ਦੇ ਅੰਦਰ ਅੰਦਰ ਗੰਨੇ ਦੀ ਅਦਾਇਗੀ ਕਰਨੀ ਹੁੰਦੀ ਹੈ, ਪਰ ਅੱਜ ਤਿੰਨ ਮਹੀਨੇ ਬੀਤਣ ਜਾ ਤੋਂ ਬੀਤ ਜਾਣ ਤੋਂ ਬਾਅਦ ਵੀ ਗੰਨੇ ਦੀ ਅਦਾਇਗੀ ਲਈ ਸਰਕਾਰ ਵੱਲ ਵੇਖ ਰਹੇ ਨੇ ਇਹ ਕਿਸਾਨ, ਤੇ ਦੂਸਰੇ ਪਾਸੇ ਸਰਕਾਰ ਲਗਾਤਾਰ ਭਰੇ ਹੋਏ ਖਜ਼ਾਨੇ ਦੀ ਗੱਲ ਵੀ ਕਰਦੀ ਨਜ਼ਰ ਆ ਰਹੀ ਹੈ। ਲੇਕਿਨ ਜਦੋਂ ਹੁਣ ਗੱਲ ਗੰਨੇ ਦੀ ਅਦਾਇਗੀ ਹੁੰਦੀ ਹੈ, ਸਰਕਾਰ ਦੀ ਚੁੱਪੀ ਦੇ ਉੱਪਰ ਕਿਸਾਨਾਂ ਦੇ ਵੱਲੋਂ ਤਿੱਖਾ ਸੰਘਰਸ਼ ਵਿੱਢਣ ਦੀ ਜੋ ਗੱਲ ਕਹੀ ਗਈ ਹੈ। ਦੱਸ ਦਈਏ ਕਿ ਜਾਣਕਾਰੀ ਮੁਤਾਬਕ ਸਹਿਕਾਰੀ ਖੰਡ ਮਿੱਲ ਨਵਾਂ ਸ਼ਹਿਰ ਵੱਲ ਕਿਸਾਨਾਂ ਦਾ ਦਸ ਪੁਆਇੰਟ ਸਤਾਈ ਕਰੋੜ, ਸਹਿਕਾਰੀ ਖੰਡ ਮਿੱਲ ਬੁੱਢੇਵਾਲ ਵੱਲ ਸੱਤ ਪੁਆਇੰਟ ਨੜਿਨਵੇਂ ਕਰੋੜ, ਖੰਡ ਮਿੱਲ ਮੋਰਿੰਡਾ ਵੱਲ ਦਸ ਪੁਆਇੰਟ ਪੰਜਾਹ ਕਰੋੜ, ਖੰਡ ਮਿੱਲ ਫਾਜ਼ਿਲਕਾ ਵੱਲ ਦਸ ਪੁਆਇੰਟ ਇਕਾਨਵੇਂ ਕਰੋੜ, ਖੰਡ ਮਿੱਲ ਗੁਰਦਾਸਪੁਰ ਵੱਲ ਗਿਆਰਾਂ ਪੁਆਇੰਟ ਛਿਆਸੀ ਕਰੋੜ ਤੇ ਖੰਡ ਮਿੱਲ ਅਜਨਾਲਾ ਵੱਲ ਬਾਰਾਂ ਪੁਆਇੰਟ ਛਪੰਜਾ ਕਰੋੜ ਤੇ ਨਕੋਦਰ ਮਿੱਲ ਵੱਲ ਸੱਤ ਪੁਆਇੰਟ ਇੱਕੀ ਕਰੋੜ, ਖੰਡ ਮਿੱਲ ਭੋਗਪੁਰ ਵੱਲ ਸੋਲਾਂ ਪੁਆਇੰਟ ਉਨਤਾਲੀ ਕਰੋੜ, ਖੰਡ ਮਿੱਲ ਬਟਾਲਾ ਵੱਲ ਨੌ ਪੁਆਇੰਟ ਨੜਿਨਵੇਂ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਅੱਜ ਵੀ ਖੜ੍ਹੀ ਹੈ, ਜਿਸ ਦੇ ਲਈ ਕਿਸਾਨ ਸਰਕਾਰ ਦੇ ਵੱਲ ਵੇਖਦੇ ਹੋਏ ਨਜ਼ਰ ਆ ਰਹੇ ਨੇ। ਇਸ ਦੌਰਾਨ ਕਿਸਾਨਾਂ ਦੀ ਸੰਘਰਸ਼ ਕਮੇਟੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਲਦੀ ਦੇ ਵਿੱਚ ਕਿਸਾਨਾਂ ਦੇ ਜਿਹੜੇ ਪੈਸੇ ਨੇ, ਗੰਨੇ ਦੀ ਅਦਾਇਗੀ ਹੈ, ਜੇਕਰ ਉਹ ਨਾ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਸਰਕਾਰ ਨੂੰ ਸਿੱਧੀ ਤੇ ਸਪਸ਼ਟ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਇਹ ਬਕਾਇਆ ਜਲਦ ਜਾਰੀ ਨਾ ਕੀਤਾ ਗਿਆ ਤਾਂ ਜਲੰਧਰ ਪੱਛਮੀ ਹਲਕੇ ਦੀ ਜਿਮਨੀ ਚੋਣ 'ਚ ਕਿਸਾਨਾਂ ਵੱਲੋਂ ਸਰਕਾਰ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕੀਤਾ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਮਨੀ ਚੋਣ ਦੇ ਲਈ ਸਰਕਾਰ ਲਈ ਵੱਡੀ ਮੁਸੀਬਤ ਪਟਵਾਰ ਯੂਨੀਅਨ ਦੇ ਵੱਲੋਂ ਵੀ ਖੜੀ ਕੀਤੀ ਗਈ ਸੀ, ਜਿੱਥੇ ਕਿ ਪਟਵਾਰੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਪਿਛਲੀ ਮੀਟਿੰਗ ਦੇ ਵਿੱਚ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਜਿਮਨੀ ਚੋਣ ਦੇ ਵਿੱਚ ਉਹ ਸਰਕਾਰ ਦਾ ਵਿਰੋਧ ਕਰਦੇ ਹੋਏ ਨਜ਼ਰ ਆਉਣਗੇ। ਸੋ ਜਿੱਥੇ ਇੱਕ ਪਾਸੇ ਜੇਕਰ ਲੋਕ ਸਭਾ ਦੀ ਗੱਲ ਕਰੀਏ, ਜਿੱਥੇ ਵੋਟ ਪ੍ਰਤੀਸ਼ਤ ਡਿੱਗਦਾ ਹੋਇਆ ਦਿਖਾਈ ਦਿੱਤਾ ਸੀਗਾ, ਬਹੁਤ ਘੱਟ ਵੋਟਾਂ, ਤਕਰੀਬਨ ਤਕਰੀਬਨ ਪੰਦਰਾਂ ਅਠਾਰਾਂ ਹਜ਼ਾਰ ਦੇ ਤਕਰੀਬਨ ਹੀ ਵੋਟਾਂ ਜਿਹੜੀਆਂ ਸੀ ਉਹ Aam Aadmi Party ਨੂੰ ਇਸ ਹਲਕੇ ਦੇ ਵਿੱਚੋਂ ਮਿਲੀਆਂ ਸੀ, ਜਿਸ ਲਈ ਜਿਸ ਵੋਟ ਪ੍ਰਤੀਸ਼ਤ ਨੂੰ ਵਧਾਉਣ ਦੇ ਲਈ ਖੁਦ Bhagwant Maan ਦੇ ਵੱਲੋਂ ਕਮਾਨ ਸਾਂਭੀ ਗਈ ਸੀ ਅਤੇ ਇਸ ਜਿਮਨੀ ਚੋਣ ਨੂੰ ਆਪਣੀ ਮੁੱਛ ਦਾ ਸਵਾਲ ਬਣਾਉਂਦੇ ਹੋਏ Aam Aadmi Party ਦੇ ਵੱਲੋਂ ਵੱਡੇ ਜਿਹੜਾ ਸੰਘਰਸ਼ ਹੈ ਉਹ ਆਪਣੇ ਵੋਟਾਂ ਨੂੰ ਇਕੱਠੇ ਕਰਨ ਲਈ ਵਿੱਢਿਆ ਗਿਆ ਸੀ। ਹਲਕੇ ਦੇ ਵਿੱਚ ਐਮਐਲਏ ਵਿਧਾਇਕਾਂ ਦੀਆਂ ਡਿਊਟੀਆਂ ਲਗਾਈਆਂ, ਵਾਰਡਬੰਦੀ ਦੇ ਵਿੱਚ ਵਾਰਡ ਦੇ ਤੱਕ ਐਮਐਲਏ ਵਿਧਾਇਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀ ਤਾਂ ਜੋ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ, ਛੱਬੀ ਮਹੀਨੇ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਸਹੀ ਤਰੀਕੇ ਦੇ ਨਾਲ ਪਹੁੰਚਾਇਆ ਜਾ ਸਕੇ। ਤਾਂ ਖੁਦ ਪੈਰਵੀ ਕਰਦੇ ਹੋਏ ਨਜ਼ਰ ਆਏ ਸੀ Bhagwant Maan. ਤੇ ਦੂਸਰਾ ਵੱਡਾ ਫੈਸਲਾ Bhagwant Maan ਦੇ ਵੱਲੋਂ ਇਹ ਲਿਆ ਗਿਆ ਸੀ ਕਿ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਇੱਕ ਕੋਠੀ ਕਿਰਾਏ ਤੇ ਲੈ ਕੇ ਇੱਥੋਂ ਕਮਾਨ ਸਾਂਭਣ ਦੀ ਗੱਲ ਕੀਤੀ ਗਈ ਸੀ ਤੇ ਨਾਲ ਹੀ ਨਾਲ ਦੁਆਬੇ ਦੇ ਵਿੱਚ ਤੇ ਮਾਝੇ ਦੇ ਵਿੱਚ ਲੋਕਾਂ ਦੇ ਨਾਲ ਜ਼ਿਆਦਾ ਰਾਬਤਾ ਬਣਾਉਣ ਦੇ ਲਈ, ਉਹਨਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਉਹ ਦੋ ਜਾਂ ਤਿੰਨ ਦਿਨ ਜਲੰਧਰ ਰੁਕਣ ਦੀ ਗੱਲ ਵੀ ਕਰਦੇ ਹੋਏ ਨਜ਼ਰ ਆਏ ਸੀ। ਲੇਕਿਨ ਹੁਣ ਜਿੱਥੇ ਇੱਕ ਪਾਸੇ Aam Aadmi Party ਦੀ ਸਰਕਾਰ ਦੇ ਵੱਲੋਂ ਜਿਮਨੀ ਚੋਣ ਨੂੰ ਮੁੱਛ ਦਾ ਸਵਾਲ ਬਣਾਇਆ ਹੋਇਆ ਹੈ, ਜਿਮਨੀ ਚੋਣ ਜਿੱਤਣ ਦੇ ਲਈ ਪੱਬਾਂ ਭਾਰ ਪੰਜਾਬ ਸਰਕਾਰ ਹੈ, ਉੱਥੇ ਹੀ ਹੁਣ ਸਰਕਾਰੀ ਮੁਲਾਜ਼ਮਾਂ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੱਡਾ ਜੋ ਐਲਾਨ ਹੈ ਉਹ ਕੀਤਾ ਗਿਆ ਹੈ ਵੀ ਜੇਕਰ ਹੁਣ ਗੰਨਾ ਅਦਾਇਗੀ ਹੈ ਜਿਹੜੀ, ਗੰਨੇ ਦੀ ਅਦਾਇਗੀ ਹੈ ਜਿਹੜੀ ਰੁਕੀ ਵੀ ਹੈਗੀ, ਜੇਕਰ ਉਹ ਅਦਾਇਗੀ ਜੋ ਤਕਰੀਬਨ ਤਕਰੀਬਨ ਸਤਾਨਵੇਂ ਕਰੋੜ ਦੇ ਲਗਭਗ ਬਣਦੀ ਹੈ, ਵੀ ਜੇਕਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਦੇ ਨਾਲ ਕਿਸਾਨਾਂ ਨੂੰ ਇਹ ਅਦਾਇਗੀ ਨਾ ਕੀਤੀ ਗਈ ਤਾਂ ਕਿਸਾਨਾਂ ਦੇ ਵੱਲੋਂ ਜਲੰਧਰ ਜਿਮਨੀ ਚੋਣ ਦੇ ਵਿੱਚ ਤਿੱਖਾ ਸੰਘਰਸ਼ ਵਿੱਢਦੇ ਹੋਏ ਸਰਕਾਰ ਦਾ ਵਿਰੋਧ ਕੀਤਾ ਜਾਏਗਾ ਤੇ ਕਾਲੀਆਂ ਝੰਡੀਆਂ ਕਿਸਾਨ ਦਿਖਾਉਂਦੇ ਹੋਏ ਸਰਕਾਰ ਨੂੰ ਦਿਖਾਈ ਦੇਣਗੇ। ਸੋ ਵੱਡੀ ਮੁਸ਼ਕਿਲ। ਸੋ ਜੇਕਰ ਗੱਲ ਕਿਸਾਨਾਂ ਦੀ ਕਰੀਏ ਤਾਂ ਕਿਸਾਨਾਂ ਦੇ ਵੱਲੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵੀ ਤਿੱਖਾ ਵਿਰੋਧ ਕੀਤਾ ਗਿਆ ਸੀ। ਉਮੀਦਵਾਰਾਂ ਨੂੰ ਕਾਲੇ ਝੰਡੇ ਦਿਖਾਏ ਗਏ ਸੀ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਪਹੁੰਚ ਕੇ ਕਾਲੀਆਂ ਝੰਡੀਆਂ ਦਿਖਾਈਆਂ ਜਾਂਦੀਆਂ ਸੀ। ਸੋ ਜੇਕਰ ਕਹੀਏ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਦੇ ਉਮੀਦਵਾਰਾਂ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦਾ ਖਮਿਆਜ਼ਾ ਭਾਰਤੀ ਜਨਤਾ ਪਾਰਟੀ ਨੂੰ ਵੱਡੇ ਪੱਧਰ ਤੇ ਉੱਪਰ ਭੁਗਤਣਾ ਪਿਆ ਸੀ, ਕਿਉਂਕਿ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਪ੍ਰਾਪਤ ਨਹੀਂ ਕਰ ਸਕੀ ਸੀ। ਭਾਵੇਂ ਕਿ ਵੋਟ ਪ੍ਰਤੀਸ਼ਤ ਵਧਣ ਦੇ ਉੱਪਰ ਆਪਣੀ ਪਿੱਠ ਥਾਪੜਦੀ ਹੋਈ ਸੂਬਾ ਦੀ ਸੂਬੇ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਆਪਣੀ ਪਿੱਠ ਥਾਪੜਦੀ ਨਜ਼ਰ ਆਈ ਸੀ, ਲੇਕਿਨ ਜੇਕਰ ਸੀਟਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਇਸ ਵਾਰ ਖਾਤਾ ਵੀ ਨਹੀਂ ਖੋਲ ਸਕੀ ਸੀ। ਸੋ ਕਿਸਾਨਾਂ ਦੇ ਵੱਲੋਂ ਸਿੱਧਾ ਜਿਹੜਾ ਸੰਘਰਸ਼ ਸੀ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਵਿੱਢਿਆ ਗਿਆ ਸੀ। ਹੁਣ ਜਿਮਨੀ ਚੋਣ, ਕਿਉਂਕਿ ਜਲੰਧਰ ਜਿਮਨੀ ਚੋਣ ਦੇ ਵਿੱਚ ਵੀ ਜਿੱਥੇ ਕਾਂਗਰਸ ਜ਼ੋਰ ਅਜ਼ਮਾਈ ਕਰਦੀ ਨਜ਼ਰ ਆ ਰਹੀ ਹੈ, ਉੱਥੇ ਹੀ ਹੁਣ Aam Aadmi Party ਦੇ ਵੱਲੋਂ ਵੀ ਪੱਬਾਂ ਭਾਰ ਹੋਏ ਨੇ। ਜਲੰਧਰ ਦੇ ਹਲਕਿਆਂ ਦੇ ਵਿੱਚ ਮੰਤਰੀਆਂ ਦੇ ਨਾਲ ਨਾਲ ਵਿਧਾਇਕਾਂ ਦੀਆਂ ਜਿਹੜੀਆਂ ਨੇ ਡਿਊਟੀਆਂ ਲਗਾਈਆਂ ਗਈਆਂ ਨੇ। ਹਰ ਇੱਕ ਵੋਟਰ ਦੇ ਨਾਲ ਰਾਬਤਾ ਸਾਧਣ ਦੀ ਕੋਸ਼ਿਸ਼ Aam Aadmi Party ਦੀ ਕੀਤੀ ਜਾ ਰਹੀ ਹੈ ਤੇ ਖੁਦ Bhagwant Maan ਇੱਥੇ ਚੋਣ ਦੇ ਵਿੱਚ ਵੱਡੀ ਡਿਊਟੀ ਸਾਂਭਦੇ ਹੋਏ, ਪੈਰਵੀ ਕਰਦੇ ਹੋਏ, ਅਗਵਾਈ ਕਰਦੇ ਹੋਏ ਜਲੰਧਰ ਦੇ ਵਿੱਚ ਕੋਠੀ ਲੈ ਕੇ ਰਹਿਣ ਦੀ ਗੱਲ ਸਾਹਮਣੇ ਆਈ ਸੀ ਕਿ ਇੱਥੋਂ ਉਹ ਕਮਾਂਡ ਜਿਹੜੀ ਹੈ ਜਲੰਧਰ ਜਿਮਨੀ ਚੋਣ ਦੀ ਸਾਂਭਦੇ ਹੋਏ ਨਜ਼ਰ ਆਉਣਗੇ ਤੇ ਨਾਲ ਹੀ ਨਾਲ ਮਾਝੇ ਤੇ ਮਾਲਵੇ ਦੇ ਵਿੱਚ ਰਾਬਤਾ ਵਧਾਉਣ ਦੀ ਕੋਸ਼ਿਸ਼ ਵੀ ਜਲੰਧਰ ਦੇ ਵਿੱਚ ਰਹਿ ਕੇ ਖੁਦ ਸੀਐਮ Bhagwant Maan ਦੇ ਵੱਲੋਂ ਕੀਤੀ ਗਈ ਹੈ। ਲੇਕਿਨ ਹੁਣ ਜਦੋਂ ਗੱਲ ਅਦਾਇਗੀ ਦੀ ਆਉਂਦੀ ਹੈ, ਜਿਹੜਾ ਕਿ ਚੌਦਾਂ ਦਿਨ ਦਾ ਸਮਾਂ ਹੁੰਦਾ ਹੈ, ਚੌਦਾਂ ਸਮਾਂ ਦਿਨ ਦਾ ਬੀਤਣ ਤੋਂ ਇਲਾਵਾ ਤਿੰਨ ਮਹੀਨੇ ਤੋਂ ਵੱਧ ਵੀ ਜੋ ਸੀਜ਼ਨ ਖਤਮ ਹੋ ਚੁੱਕਿਆ ਗੰਨੇ ਦਾ, ਤਿੰਨ ਮਹੀਨੇ ਤੋਂ ਵੱਧ ਸਮਾਂ ਬੀਤਣ ਤੋਂ ਬਾਅਦ ਵੀ ਪੰਜਾਬ ਸਰਕਾਰ ਅਜੇ ਜਿਹੜੀ ਗੰਨੇ ਦੀ ਅਦਾਇਗੀ ਆ ਉਹ ਪੂਰਨ ਤੌਰ ਤੇ ਨਹੀਂ ਕਰ ਸਕੀ। ਭਾਵੇਂ ਕਿ ਕਾਫੀ ਹੱਦ ਤੱਕ ਅਦਾਇਗੀ ਸਰਕਾਰ ਵੱਲੋਂ ਕਰ ਦਿੱਤੀ ਗਈ ਹੈ, ਲੇਕਿਨ ਸਤਾਨਵੇਂ ਕਰੋੜ ਰੁਪਏ ਅਜੇ ਵੀ ਕਿਸਾਨਾਂ ਦੇ ਸਰਕਾਰ ਦੇ ਵੱਲ ਖੜੇ ਨੇ, ਜਿਸ ਲਈ ਕਿਸਾਨਾਂ ਦੇ ਵੱਲੋਂ ਹੁਣ ਐਲਾਨ ਕੀਤਾ ਗਿਆ ਹੈ ਕਿ ਜੇਕਰ ਅਦਾਇਗੀ ਇਹ ਜਲਦੀ ਨਾ ਕੀਤੀ ਗਈ ਤਾਂ ਜਲੰਧਰ ਜਿਮਨੀ ਚੋਣ ਦੇ ਵਿੱਚ Aam Aadmi Party ਦੇ ਖਿਲਾਫ ਵੱਡਾ ਬਿਗਲ ਇਹਨਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਜਾਏਗਾ ਵਜਾਇਆ ਜਾਏਗਾ ਅਤੇ ਸਰਕਾਰ ਦੇ ਜਿਹੜੇ ਵੀ ਨੁਮਾਇੰਦੇ ਹੋਣਗੇ ਤੇ ਸਰਕਾਰ ਦੇ ਜਿਹੜੇ Aam Aadmi Party ਦੇ ਉਮੀਦਵਾਰ ਹੋਣਗੇ, ਉਹਨਾਂ ਨੂੰ ਕਾਲੇ ਝੰਡੇ ਦਿਖਾਏ ਜਾਣਗੇ। ਸੋ ਸਰਕਾਰ ਨੂੰ ਕਾਲੇ ਝੰਡੇ ਦਿਖਾ ਕੇ ਵਿਰੋਧ ਕਰਨ ਦੀ ਗੱਲ ਕਿਸਾਨ ਕਰਦੇ ਹੋਏ ਨਜ਼ਰ ਆਏ ਨੇ। ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad Tv ਦੇ ਨਾਲ।